ਅੱਜ ਬਰਿੰਦਾਬਨ ਨੂੰ ਯਾਤਰਾ ਜਾ ਰਹੀ ਹੈ।
ਦੇ ਨਾਲ ਇਹ ਯਾਤਰਾ ਬਰਿੰਦਾਬਨ ਜਾ ਰਹੀ ਹੈ।
ਇਹ ਯਾਤਰਾ ਨਾ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਜਾ ਰਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ PRIME TALK TV, ਮੈਂ ਤੁਹਾਡਾ ਆਪਣਾ Gurdeep Lasara। ਅੱਜ ਪਿੰਡ ਲਸਾੜਾ ਤੋਂ ਤੀਜੀ ਜਿਹੜੀ Bus ਯਾਤਰਾ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਭੂਮੀ ਬਰਿੰਦਾਬਨ ਵਿਖੇ ਜਾ ਰਹੀ ਹੈ ਔਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਸੰਗਤ ਦੇ ਵਿੱਚ ਉਤਸ਼ਾਹ ਹੈਗਾ ਔਰ ਸੰਗਤ ਜਿਹੜੀ ਹੈ ਬੜੇ ਹੀ ਚਾਵਾਂ ਦੇ ਨਾਲ, ਬੜੇ ਹੀ ਮੁਲਾਰਾਂ ਦੇ ਨਾਲ ਇਸ ਜਿਹੜੀ Bus ਯਾਤਰਾ ਦੇ ਵਿੱਚ ਜਾ ਰਹੀ ਹੈ। ਔਰ ਤੁਹਾਨੂੰ ਮੈਂ ਦਿਖਾਲਦਾ ਹਾਂ ਕਿ ਵੱਖ-ਵੱਖ ਦ੍ਰਿਸ਼ ਔਰ ਕੋਸ਼ਿਸ਼ ਕਰਦੇ ਹਾਂ ਜੇਕਰ ਪ੍ਰਬੰਧਕਾਂ ਨਾਲ ਕੋਈ ਗੱਲਬਾਤ ਹੋ ਸਕੇ ਕਿ ਉਹ ਵੀ ਆਪਣੇ ਜਿਹੜੇ ਹਾਵ ਭਾਵ ਆ, ਸੰਗਤ ਦੇ ਹਾਵ ਭਾਵ ਆ, ਉਹ ਤੁਹਾਡੇ ਸਨਮੁਖ ਕੀਤੇ ਜਾਣ, ਕਿਉਂਕਿ ਪਿਛਲੀ ਵਾਰ ਵੀ ਇਹ ਜਿਹੜੀ Bus ਯਾਤਰਾ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਬਰਿੰਦਾਬਨ ਗਈ ਸੀ ਔਰ ਅੱਜ ਤੀਸਰੀ ਵਾਰ ਜਿਹੜਾ ਹੈਗਾ ਆ ਪਿੰਡ ਲਸਾੜੇ ਤੋਂ ਬਰਿੰਦਾਬਨ ਦੇ ਲਈ ਇਹ Bus ਯਾਤਰਾ ਜਾ ਰਹੀ ਹੈ। ਇਸ ਦੇ ਵਿੱਚ ਫਰੈਂਡਸ ਫੋਰ ਐਵਰ ਅਤੇ ਹੋਰ ਜਿਹੜੇ ਭਗਵਾਨ ਕ੍ਰਿਸ਼ਨ ਜੀ ਦੇ ਸ਼ਰਧਾਲੂ ਨੇ, ਉਹਨਾਂ ਦੇ ਵੱਲੋਂ ਇਹਨਾਂ ਬੱਸਾਂ ਦਾ ਸਾਰਾ ਪ੍ਰਬੰਧ ਕੀਤਾ ਗਿਆ ਔਰ ਸੰਗਤ ਦੇ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਜਿਹੜਾ ਬਰਿੰਦਾਬਨ ਦੇ ਜਿਹੜੇ ਚਾਲੇ ਪਾਏ ਜਾ ਰਹੇ ਨੇ। ਸੋ ਆਓ ਤੁਹਾਨੂੰ ਦਿਖਾਲਦੇ ਹਾਂ ਕਿ ਲੋਕਾਂ ਦੀਆਂ ਭਾਵਨਾਵਾਂ ਕੀ ਨੇ, ਉਹ ਲੋਕਾਂ ਦੇ ਮਨਾਂ ਦੇ ਦ੍ਰਿਸ਼।
सुते देवी प्रणमामि हरिप्रिये। वाञ्छाकल्पतरुभ्यः कृपा सिन्धुभ्य एव च पतितानां पावनेभ्यो वैष्णवेभ्यो नमो नमः। आपदामपहर्तारं दातारं सर्वसम्पदां लोकाभिरामं श्रीरामं भूयो भूयो नमाम्यहम्। रामाय रामभद्राय रामचंद्राय वेधसे रघुनाथाय नाथाय सीतजातं नमामि। ਜੈਕਾਰਾ ਮੁਰਲੀ ਮਨੋਹਰ ਦਾ, ਬੋਲ ਸੱਚੇ ਦਰਬਾਰ ਕੀ ਜੈ, ਬਾਂਕੇ ਬਿਹਾਰੀ ਲਾਲ ਕੀ ਜੈ।
ਜੈਕਾਰਾ ਬਾਂਕੇ ਬਿਹਾਰੀ ਦਾ।
ਬੋਲ ਸੱਚੇ ਦਰਬਾਰ ਕੀ।
ਨਿਊਜ਼ੀਲੈਂਡ ਤੋਂ ਸਾਡੇ ਭਾਜੀ, ਸਾਡੇ ਫਰੈਂਡਸ ਫੋਰ ਐਵਰ ਦੇ ਮੈਂਬਰ ਨੇ, ਬਹੁਤ ਬਹੁਤ ਧੰਨਵਾਦ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਸ ਯਾਤਰਾ ਨੂੰ ਸੰਪੂਰਨ ਕਰਨ ਲਈ ਸਾਨੂੰ ਤਨੋਂ ਮਨੋਂ ਧਨੋਂ ਸਹਿਯੋਗ ਦਿੱਤਾ ਹੈ। ਵਿੱਕੀ ਭਾਜੀ ਆਸਟ੍ਰੇਲੀਆ ਤੋਂ, ਸਾਡੇ ਦਰਸ਼ਨ ਅੰਕਲ ਜੀ ਦੇ ਲੜਕੇ ਨੇ, ਜੱਸੂ ਯੂਕੇ, ਸਰਬਨ ਜਪੜਾ ਜੀ, ਇਹ ਵੀ ਫਰੈਂਡਸ ਫੋਰ ਐਵਰ ਜੋ ਗਰੁੱਪ ਹੈ ਉਹਦੇ ਮੈਂਬਰ ਨੇ। ਹਰਭਜਨ ਭੱਜੀ ਭਾਜੀ, ਇਹਨਾਂ ਦਾ ਵੀ ਬਹੁਤ ਸਹਿਯੋਗ ਹੈ। ਤਰਲੋਚਨ ਸਿੰਘ ਜੀ ਬੱਗਾ, ਹੈਪੀ ਫਰਾਂਸ ਤੋਂ, ਇਹ ਸਾਰੇ ਜਿੰਨੇ ਵੀ ਮੇਰੇ ਵੀਰ ਨੇ, NRI ਵੀਰ, ਬਹੁਤ ਬਹੁਤ ਧੰਨਵਾਦ। ਭੋਲੀ ਭਾਜੀ ਜਰਮਨ ਤੋਂ, ਭਲਵਾਨ ਜੀ ਜਰਮਨ ਤੋਂ, ਰੋਹਿਤ ਨੰਦਾ, ਲਾਡਾ ਜਨਰਲ ਸਟੋਰ, ਲਾਡਾ ਸਾਡਾ ਬਹੁਤ ਹੀ ਜੁਝਾਰੂ ਵਰਕਰ ਵੀ ਹੈ, ਬਹੁਤ ਜ਼ਿਆਦਾ ਕੰਮ ਕੀਤਾ ਇਹਨੇ, ਧੰਨਵਾਦ ਕਰਦੇ ਹਾਂ ਲਾਡਾ ਜਨਰਲ ਸਟੋਰ।
ਸੀਤਲ ਕਲੀਰ ਜੀ ਕੈਨੇਡਾ ਤੋਂ, ਭੋਲੀ ਭੋਲੀ ਭਾਜੀ ਭੋਲੂ ਹਾਲੈਂਡ ਤੋਂ, ਚੀਨੂ ਆਸਟ੍ਰੇਲੀਆ, ਛਿੰਦੂ ਆਸਟ੍ਰੇਲੀਆ, ਪੰਮਾ ਜੀ ਯੂਕੇ, ਧਰਮਵੀਰ ਪੰਡਤ ਜੀ ਸਾਡੇ, ਕੀਰਤੀ ਸਾਗਰ ਜੀ, ਹਿਮਾਂਸ਼ੂ ਭਾਜੀ, ਸਨੀ ਸਟੂਡੀਓ, ਪਾਬਲਾ ਹਲਵਾਈ, ਨੰਨਾ ਨਿਊਜ਼ੀਲੈਂਡ, ਭੁੱਟੋ ਜਰਮਨ ਤੋਂ, ਬੰਟੀ ਸਪੇਨ, ਸੋਹਣ ਸਿੰਘ ਸਪੇਨ, ਕਾਕੂ ਇਟਲੀ, ਰਾਜਕੁਮਾਰ ਡਾਰੀ ਜੀ ਤੇ ਫਰੈਂਡਸ ਫੋਰਐਵਰ ਦੇ ਹੋਰ ਜਿੰਨੇ ਵੀ ਮੇਰੇ ਵੀਰ, ਹਰਦੀਪ ਜੀ ਨੇ ਯੂਕੇ ਤੋਂ ਬਹੁਤ ਦਿਨਾਂ ਤੋਂ ਪਿੰਡ 'ਚ ਬਹੁਤ ਹੀ ਸਮਾਜਿਕ ਕੰਮ ਕਰ ਰਹੇ ਨੇ, ਸਾਡਾ ਸਹਿਯੋਗ ਦੇ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਨੇ ਸਾਰੇ ਵੀਰਾਂ ਦਾ। ਤੇ ਬਾਕੀ ਜੋ ਹਦਾਇਤਾਂ ਆ ਸਭ ਨੂੰ ਪਤਾ ਹੀ ਹੈ, ਤੇ ਬਾਕੀ ਬੱਸ ਦੇ ਵਿੱਚ ਦੱਸ ਦੇਵਾਂਗੇ ਜੋ ਜੋ ਵੀ ਜਿਸ ਤਰ੍ਹਾਂ ਇੰਸਟਰਕਸ਼ਨ ਹੋਏਗੀ ਸਭ ਨੇ ਫਾਲੋ ਕਰਨਾ ਹੈ। ਇਹ ਦੀਪਕ ਕੁਮਾਰ ਜੀ, ਇਹ ਵੀ ਭਾਜੀ ਭੋਲੀ ਭਾਈ ਦੇ ਬਹੁਤ ਹੀ ਪੁਰਾਣੇ ਮਿੱਤਰ ਨੇ, ਜਰਮਨ ਤੋਂ ਆਏ ਨੇ, ਇਹ ਵੀ ਸਾਡੇ ਨਾਲ ਜਾ ਰਹੇ ਨੇ ਯਾਤਰਾ ਤੇ। ਜੀ ਆਇਆਂ ਨੂੰ ਇਹਨਾਂ ਨੂੰ, ਬਹੁਤ ਬਹੁਤ ਧੰਨਵਾਦ ਭੋਲੀ ਭਾਜੀ ਦਾ। ਤੇ ਸਾਰੇ ਜੋ ਜਿੰਨੇ ਵੀ ਸਾਡੇ ਵੀਰ ਨਾਲ ਜਾ ਰਹੇ ਨੇ, ਸਭ ਨੂੰ ਬੇਨਤੀ ਹੈ ਕਿ ਜਿੱਦਾਂ ਆਪਾਂ ਪਹਿਲਾਂ ਕੰਮ ਕਰਦੇ ਰਹੇ, ਇਸੇ ਤਰ੍ਹਾਂ ਮਿਲ ਜੁਲ ਕੇ ਕੰਮ ਕਰਨਾ ਸਾਰਿਆਂ ਨੇ। ਇਕੱਲਾ ਬੰਦਾ ਕੋਈ ਐਡੀ ਵੱਡੀ ਯਾਤਰਾ ਸਫਲ ਨਹੀਂ ਹੋ ਸਕਦੀ, ਕੋਈ ਨਹੀਂ ਕਰਵਾ ਸਕਦਾ।
ਨਗਰਵਾਸੀ ਸਾਧ ਸੰਗਤ ਜੀ ਨੂੰ ਬੇਨਤੀ ਪੱਤਰ ਹੈ ਕਿ ਅੱਜ ਬ੍ਰਿੰਦਾਵਨ ਨੂੰ ਯਾਤਰਾ ਜਾ ਰਹੀ ਹੈ। ਸਾਰੇ ਰਲ ਮਿਲ ਕੇ ਸੰਗਤ ਦੇ ਨਾਲ ਚਲਾਇਆ ਕਰ ਚਲਾ ਚਲਾਉਣ ਦੀ ਤਿਆਰੀ ਹੈ। ਆ ਜਾਓ, ਜਿਹਨੇ ਬਾਕੀ ਹੈ ਉਹ ਆ ਜਾਓ ਸਾਥ ਵਿੱਚ। ਜੈ ਸ਼੍ਰੀ ਮਾਤਾ, ਜੈ ਮਾਤਾ, ਜੈ ਸ਼੍ਰੀ ਕ੍ਰਿਸ਼ਨ ਭਗਵਾਨ ਕੀ ਜੈ।
ਹਾਂਜੀ, ਇਹ ਯਾਤਰਾ ਨਾ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਜਾ ਰਹੀ ਹੈ ਜੀ ਬਰਿੰਦਾਬਨ ਧਾਮ, ਠੀਕ ਹੈ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਯਾਤਰਾ ਇਹ ਸ਼੍ਰੀ ਬਰਿੰਦਾਵਨ ਧਾਮ ਸਾਡੇ ਡਾਕਟਰ ਅਨਿਲ ਉਹਨਾਂ ਨੇ ਬੜੀ ਮਿਹਨਤ ਦੇ ਨਾਲ, ਬੜੇ ਹੀ ਵਧੀਆ ਢੰਗ ਦੇ ਨਾਲ ਮਿਹਨਤ ਕੀਤੀ। ਇਹਨਾਂ ਦੀ ਸਾਰੀ ਟੀਮ ਨੇ, ਰਾਮ ਲਵਾਇਆ ਜੀ, ਲਾਡਾ ਜੀ, ਧਰਮਿੰਦਰ ਹੁਣੀ, ਸੰਨੀ ਹੁਣਾਂ ਨੇ, ਇਹਨਾਂ ਸਾਰਿਆਂ ਦੇ ਬਹੁਤ ਹੀ ਸਹਿਯੋਗ ਦੇ ਨਾਲ ਬੜੇ ਵਧੀਆ ਢੰਗ ਦੇ ਨਾਲ ਇਹ ਯਾਤਰਾ ਬਰਿੰਦਾਵਨ ਜਾ ਰਹੀ ਆ। ਸਾਰੀ ਸੰਗਤ ਤੇ ਕ੍ਰਿਸ਼ਨ ਭਗਵਾਨ ਮਿਹਰ ਭਰਿਆ ਹੱਥ ਰੱਖਣ। ਜੈਕਾਰਾ ਕ੍ਰਿਸ਼ਨ ਭਗਵਾਨ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
जो बोले सो निर्भय, बोल सनातन धर्म की जय। बोलिए बांके बिहारी लाल की जय। राधा रानी सरकार की जय।
ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ ਸ਼ਾਮ। ਜੈਕਾਰਾ ਬੰਸਰੀ ਵਾਲੇ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮੁਰਲੀ ਮਨੋਹਰ ਜੀ ਕਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਰਾਧਾ ਰਾਣੀ ਸਰਕਾਰ ਕਾ।
ਰਾਧੇ ਰਾਧੇ।